ਆਮ ਆਦਮੀ ਪਾਰਟੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਤੋਂ 1.5 ਤੋਂ 2 ਮਹੀਨੇ ਪਹਿਲਾਂ ਇਹ ਗੱਲ ਦਾ ਐਲਾਨ ਕੀਤਾ ਸੀ ਕਿ ਅਸੀਂ 2 ਅਕਤੂਬਰ ਤੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਾਗੂ ਕਰ ਦਿਆਂਗੇ, ਪਰ ਅੱਜ ਦੀ ਅਖਬਾਰਾਂ ਮੁਤਾਬਕ ਇਹ ਸਕੀਮ 2 ਅਕਤੂਬਰ ਛੱਡੋ, 2 ਨਵੰਬਰ ਨੂੰ ਵੀ ਨਹੀਂ ਲਾਗੂ ਹੋ ਸਕਦੀ। ਇਹ 2 ਦਸੰਬਰ ਤੱਕ ਵੀ ਜਾ ਸਕਦੀ ਹੈ ਤੇ 2 ਜਨਵਰੀ ਤੱਕ ਵੀ ਇਹ ਸਕੀਮ ਜਾ ਸਕਦੀ ਹੈ। ਬੋਰਡ ਪਹਿਲਾਂ ਲਵਾਤੇ, ਲੁਧਿਆਣਾ ਭਰਤਾ, ਵੱਖ-ਵੱਖ ਸ਼ਹਿਰ ਭਰਤੇ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਜਿਹੜੀ ਸਕੀਮ ਤੁਹਾਡੀ ਲਾਗੂ ਹੀ ਨਹੀਂ ਹੋਈ, ਜਿਹੜੀ ਸਕੀਮ ਲਈ ਤੁਹਾਡਾ ਪ੍ਰਬੰਧ ਹੀ ਹੈ ਨਹੀਂ, ਉਹਦੇ ਬੋਰਡ ਪਹਿਲਾਂ ਤੁਸੀਂ ਲਗਾ ਦਿੱਤੇ ਹੈ। 2 ਅਕਤੂਬਰ ਨੂੰ ਲਾਂਚ ਕਰਨਾ ਸੀ, ਅੱਜ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰਦੇ ਜੇ ਚਰਚਾ 'ਚ ਗੱਲ ਆਈ ਕਿ ਇਹ 2 ਤਰੀਕ ਤੋਂ ਲਾਗੂ ਨਹੀਂ ਹੋ ਸਕਦੀ, ਜਿਹਦੇ 'ਚ ਤੱਥ ਹੈ ਕਿ ਜਿਹਦੇ 'ਚ ਬਲਬੀਰ ਸਿੰਘ ਜੋ ਕਿ ਸਿਹਤ ਮੰਤਰੀ ਆ, ਉਹ ਕਹਿ ਚੁੱਕੇ ਆ ਕਿ ਦਸੰਬਰ ਤੱਕ ਇਹ ਯੋਜਨਾ ਮਸਾਂ ਲਾਗੂ ਹੋਵੇਗੀ, ਕਿਉਂਕਿ ਸਾਡੀਆਂ ਤਿਆਰੀਆਂ ਨਹੀਂ ਆ ਉਸ ਪ੍ਰਕਾਰ ਦੀਆਂ, ਅਸੀਂ ਲੱਗੇ ਹੋਏ ਆ ਪਰ ਹਾਲੇ ਤਿਆਰੀਆਂ ਉਸ ਪ੍ਰਕਾਰ ਦੀਆਂ ਨਹੀਂ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਨੇ ਕਿ ਤਰਨਤਾਰਨ 'ਚ, ਬਰਨਾਲਾ 'ਚ ਅਸੀਂ ਰਜਿਸਟ੍ਰੇਸ਼ਨ ਸ਼ੁਰੂ ਕਰ ਰਹੇ ਹਾਂ। ਰਜਿਸਟ੍ਰੇਸ਼ਨ ਸ਼ੁਰੂ ਹੋਣ ਤੋਂ ਕਾਰਡ ਬਣਨ ਤੱਕ 3 ਮਹੀਨੇ ਤੋਂ ਉੱਪਰ ਦਾ ਸਮਾਂ ਲੱਗ ਜਾਵੇਗਾ, ਪਰ ਉਸ ਤੋਂ ਪਹਿਲਾਂ ਹੀ ਬੋਰਡ ਲੱਗਣੇ ਸ਼ੁਰੂ ਹੈ। ਹੁਣ ਜਿਹੜੇ ਅੱਜ ਭਗਵੰਤ ਸਿੰਘ ਮਾਨ ਨੇ ਪੀਸੀ ਕੀਤੀ ਹੈ, ਕੀ ਉਹ ਯਕੀਨ ਦਿਵਾਉਣਗੇ ਕਿ ਜਿੰਨਾ ਚਿਰ ਸਕੀਮ ਲਾਗੂ ਨਹੀਂ ਹੁੰਦੀ ਉਹ ਬੋਰਡ ਨਹੀਂ ਲਾਉਣਗੇ? ਸਕੀਮ ਤਰਨਤਾਰਨ ਤੋਂ ਤੇ ਬਰਨਾਲੇ ਤੋਂ ਸ਼ੁਰੂ ਕੀਤੀ, ਤੇ ਤਰਨਤਾਰਨ ਦਾ ਮਤਲਬ ਹੈ ਕਿ ਜਿਮਨੀ ਚੋਣਾਂ ਆ ਰਹੀਆਂ, ਜਿਹਦੇ ਕਰਕੇ ਸਰਕਾਰ ਇਹ ਹੁਣ ਫੈਸਲਾ ਲੈ ਰਹੀ ਹੈ। ਹਾਲਾਂਕਿ ਪਹਿਲਾਂ ਵੀ ਸਰਕਾਰ ਬੜੀਆਂ ਸਕੀਮਾਂ ਲੈ ਕੇ ਆਉਂਦੀਆਂ, ਜ਼ਮੀਨੀ ਪੱਧਰ ਤੇ ਲਾਗੂ ਨਹੀਂ ਹੁੰਦੀਆਂ। ਘਰ ਘਰ ਰਾਸ਼ਨ ਯੋਜਨਾ, ਮੂੰਗੀ ਮੱਕੀ ਦੀ MSP ਔਰ ਬੜੀਆਂ ਚੀਜ਼ਾਂ ਜਿਹੜੀਆਂ ਲੈ ਕੇ ਆਉਂਦੀ ਹੈ। ਫਿਰ ਸਰਕਾਰ ਇਹਦੇ 'ਚ ਕਹਿੰਦੀ ਹੈ ਕਿ ਅਸੀਂ 881 ਮੁਹੱਲਾ ਕਲੀਨਿਕ ਖੋਲ੍ਹੇ ਹੈ। ਮੈਂ ਮੇਰੇ ਸਾਥੀ ਨੂੰ ਕਹੂੰਗਾ ਕਿ ਆਉਣ, ਧੁੱਪ ਬੇਸ਼ੱਕ ਉੱਥੇ ਕਲਰ ਸਾਫ਼ ਨਹੀਂ ਆਉਣੇ, ਧੁੱਪ ਬਹੁਤ ਜ਼ਿਆਦਾ ਹੈ, ਪਰ ਮੈਂ ਕਹੂੰਗਾ ਕਿ ਇੱਥੇ ਦਿਖਾਉਣ ਕਿ ਸਾਹਮਣੇ ਤੁਸੀਂ ਪੜ੍ਹੋ, ਜਿਹਨੂੰ ਮੁੱਖ ਮੰਤਰੀ ਮੁਹੱਲਾ ਕਲੀਨਿਕ ਕਹਿੰਦੇ ਆ, ਉਹ ਹੁਣ ਮੁਹੱਲਾ ਕਲੀਨਿਕ ਨਹੀਂ, ਉਹ ਆਯੁਸ਼ਮਾਨ ਆਰੋਗਿਆ ਕੇਂਦਰ ਹੈ। ਇਹ ਵੀ ਕੇਂਦਰ ਸਰਕਾਰ ਦਾ ਜਿਹੜਾ ਪੈਸਾ ਆਇਆ ਸੀ ਇਹਨਾਂ ਆਯੁਸ਼ਮਾਨ ਆਰੋਗਿਆ ਕੇਂਦਰ ਲਈ, ਉਸ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਪਹਿਲਾਂ ਆਮ ਆਦਮੀ ਕਲੀਨਿਕ ਦੇ ਤੌਰ ਤੇ ਮੁੱਖ ਮੰਤਰੀ ਸਾਹਿਬ ਦੀਆਂ ਫੋਟੋਆਂ ਲਾ ਕੇ, ਜਿਹੜਾ ਉਹ ਘੁੱਗੂ ਜਿਹਾ ਖਾਲੀ ਦੀਂਦਾ ਉੱਪਰ ਤੁਹਾਨੂੰ, ਉਹ ਤੇ ਪਹਿਲਾਂ ਮੁੱਖ ਮੰਤਰੀ ਸਾਹਿਬ ਦੀ ਫੋਟੋ ਲੱਗੀ ਹੁੰਦੀ ਸੀ, ਉਹ ਲਵਾਤਾ ਕਿ ਜੇ ਸਾਡੇ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਲੈਣੇ ਆ, ਜੇ ਕੇਂਦਰ ਸਰਕਾਰ ਤੋਂ ਗ੍ਰਾਂਟ ਲੈਣੀ, ਤਾਂ ਜਿਹੜੇ ਕੰਮ ਨੂੰ ਗ੍ਰਾਂਟ ਆਈ ਹੈ ਉਹ ਚੀਜ਼ ਲਾਓ, ਇਹਨੂੰ ਆਯੁਸ਼ਮਾਨ ਆਰੋਗਿਆ ਕੇਂਦਰ ਬਣਾਓ। ਪਰ 881 ਮੁਹੱਲਾ ਕਲੀਨਿਕ ਜਿਹੜੇ ਹੈ ਉਹ ਨੇੜੇ ਤੇੜੇ ਵੀ ਦਿਖਾਈ ਨਹੀਂ ਦਿੰਦੇ। ਹੁਣ ਇੱਥੇ ਆਯੁਸ਼ਮਾਨ ਆਰੋਗਿਆ ਕੇਂਦਰ ਹੈ। ਪ੍ਰਚਾਰ ਇਹ ਕੀਤਾ ਜਾਂਦਾ ਮੀਡੀਆ ਦੇ ਵਿੱਚ ਕਿ ਅਸੀਂ ਆਮ ਆਦਮੀ ਕਲੀਨਿਕ ਬਣਾਏ ਆ, ਉਹ ਕਿੱਥੇ ਆ, ਉਹ ਲੱਭੋ ਤੇ ਲੋਕਾਂ ਨੂੰ ਦਿਖਾਓ। ਪਰ ਇੱਥੇ ਸਰਕਾਰ ਨੇ ਕੀ ਗੇਮ ਖੇਡੀ, ਉੱਥੋਂ ਫੋਟੋ ਲਵਾਤੀ। ਫੋਟੋ ਲਾਉਣ ਦਾ ਸ਼ੌਂਕ ਬਹੁਤ ਜ਼ਿਆਦਾ ਮੁੱਖ ਮੰਤਰੀ ਸਾਹਿਬ ਨੂੰ। ਉਹਨਾਂ ਨੇ ਕੀ ਕੀਤਾ ਕਿ ਇੱਥੇ ਇੱਕ ਬੋਰਡ ਲਾਤਾ ਕਿ ਕੇਂਦਰ ਉੱਥੋਂ ਸਾਡਾ ਪੱਟ ਕੇ ਮਾਰਦਾ, ਸਾਹਮਣੇ ਇੱਕ ਹਰ ਜਗ੍ਹਾ ਤੁਹਾਨੂੰ ਮਿਲੇਗਾ ਕਿ ਆਮ ਆਦਮੀ ਕਲੀਨਿਕ ਇੱਧਰ ਹੈ, ਜਿੱਥੇ ਮਰਜ਼ੀ ਚਲੇ ਜਾਓ, ਆਹ ਬੋਰਡ ਤੁਹਾਨੂੰ ਦਿਖਾਈ ਦੇਦਾ ਕਿ ਆਮ ਆਦਮੀ ਕਲੀਨਿਕ ਇੱਧਰ ਹੈ। ਅਸਲ ਦੇ ਵਿੱਚ ਉਹ ਆਮ ਆਦਮੀ ਕਲੀਨਿਕ ਨਹੀਂ, ਉਹ ਆਯੁਸ਼ਮਾਨ ਆਰੋਗਿਆ ਕੇਂਦਰ ਹੈ। ਤੇ ਆਮ ਆਦਮੀ ਕਲੀਨਿਕ ਦਾ ਇੱਥੇ ਬੋਰਡ ਲਾ ਕੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਅਕਸਰ ਹੀ ਬੋਰਡਾਂ ਨਾਲ ਬਹੁਤ ਜ਼ਿਆਦਾ ਪਿਆਰ ਹੈ। ਕੋਈ ਵੀ ਗੱਲ ਹੋਵੇ, ਇਸ਼ਤਿਹਾਰ ਪਹਿਲਾਂ ਜਾਂਦਾ। ਹੁਣ ਇਹ ਹੈ ਕਿ ਮਰਦੀ ਨੇ ਅੱਕ ਚੱਬਿਆ, ਉੱਥੋਂ ਤਾਂ ਲਵਾਤਾ ਤੇ ਇੱਥੇ ਬੋਰਡ ਲਾਤਾ ਕਿ ਲੋਕਾਂ ਨੂੰ ਇਹ ਲੱਗੇ ਕਿ ਆਮ ਆਦਮੀ ਕਲੀਨਿਕ। ਅਸਲ ਦੇ ਵਿੱਚ ਇਹ ਆਯੁਸ਼ਮਾਨ ਆਰੋਗਿਆ ਕੇਂਦਰ ਹੈ, ਕੇਂਦਰ ਦੀ ਸਕੀਮ ਹੈ, NHM ਦੇ ਤਹਿਤ ਇਹ ਪੈਸਾ ਆਇਆ। ਪਹਿਲਾਂ ਇਹਦੀ ਬਾਂਹ ਮਰੋੜ ਕੇ ਕੇਂਦਰ ਨੇ ਬੋਰਡ ਪਟਵਾਏ। ਉਸੇ ਤਰੀਕੇ ਨਾਲ ਸਕੂਲਾਂ ਦੇ ਵਿੱਚ ਵੀ PM ਸ਼੍ਰੀ ਲਿਖਵਾਇਆ, ਕਈ ਜਿਹੜੇ ਐਮੀਨੈਂਸ ਬਣਾਤੇ ਸੀ ਇਹਨਾਂ ਨੇ, ਕਈਆਂ ਦੇ ਵਿੱਚ ਇਹ ਕੀਤਾ। ਉਸ ਤੋਂ ਬਾਅਦ ਰਾਸ਼ਨ ਕਾਰਡ ਦੀ ਸਕੀਮ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਨਹੀਂ ਕੱਟਣ ਦੇਵਾਂਗੇ, ਹਾਲਾਂਕਿ ਉਹ ਚੀਜ਼ ਸਾਰੇ ਦੇਸ਼ 'ਚ ਲਾਗੂ ਹੈ ਕਿ ਯੂਪੀ ਦੇ ਵਿੱਚੋਂ ਵੀ ਕੱਟੇ ਜਾਣੇ ਆ, ਬਿਹਾਰ 'ਚੋਂ ਵੀ, ਜਿਹੜੇ ਜਾਅਲੀ ਬਣਾਈ ਬੈਠੇ ਆ। ਉਸੇ ਤਰੀਕੇ ਨਾਲ ਜਾਅਲੀ ਕਾਰਡ ਸਾਰੇ ਜਗ੍ਹਾ ਕੱਟੇ ਜਾ ਰਹੇ ਆ, ਪਰ ਇੱਥੇ ਰੌਲਾ ਪਾਇਆ ਇੱਕ ਵੀ ਕਾਰਡ ਨਹੀਂ ਕੱਟਣ ਦੇਵਾਂਗੇ, ਅੱਜ ਉਹਦੇ ਨਾਲ ਵੀ ਸਹਿਮਤ ਹੋ ਗਏ। ਸੋ ਜਿੰਨੇ ਰੌਲੇ ਪਾਏ ਜਾ ਰਹੇ ਆ, ਉਹਦੀ ਅਸਲ ਹਕੀਕਤ ਇਹ ਹੈ ਕਿ ਪਹਿਲਾਂ 10 ਲੱਖ ਵਾਲਾ ਕਾਰਡ ਕਿਹਾ ਕਿ 2 ਤਰੀਕ ਤੋਂ ਚਾਲੂ, ਉਹ ਨਹੀਂ ਹੋ ਰਿਹਾ। ਮੁਹੱਲਾ ਕਲੀਨਿਕ 881 ਕਹੀਆਂ, ਜਿਹੜੀ ਕਿ ਮੁਹੱਲਾ ਕਲੀਨਿਕ ਦਾ ਨਾਂ ਹੀ ਨਹੀਂ ਦਿਖਾਈ ਦਿੰਦਾ। ਆਹ ਦੇਖ ਲਓ ਤੁਸੀਂ, ਅਸੀਂ ਜੇ ਝੂਠ ਮਾਰਦੇ, ਅਸੀਂ ਗਰਾਊਂਡ ਤੇ ਆ ਕੇ ਚੀਜ਼ ਦਿਖਾਈ ਹੈ ਕਿ ਕੋਈ ਮੁਹੱਲਾ ਕਲੀਨਿਕ ਨਹੀਂ, ਕੇਂਦਰ ਦੀ ਹੈ। ਆਮ ਆਦਮੀ ਕਲੀਨਿਕ ਜਿਹੜੀ ਹੈ, ਉਹ ਬਾਹਰ ਇੱਕ ਬੋਰਡ ਲਾਤਾ ਕਿ ਲੋਕਾਂ ਨੂੰ ਇਹ ਭੁਲੇਖਾ ਪੈਂਦਾ ਰਵੇ ਕਿ ਉਹ ਜਿਹੜੀ ਕਲੀਨਿਕ ਹੈ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਹਾਲਾਂਕਿ ਇਹ ਸਕੀਮ ਕੇਂਦਰ ਦੀ ਸੀ ਜਿਹਦੇ ਤਹਿਤ ਇਹ ਪੈਸਾ ਆਇਆ ਸੀ। ਸੋ ਜਿਹੜਾ 10 ਲੱਖ ਵਾਲਾ ਕਾਰਡ 2 ਅਕਤੂਬਰ ਤੋਂ ਚਾਲੂ ਹੋਣਾ ਸੀ, ਉਹਦੀ ਵੀ ਡੇਟ ਅੱਗੇ ਹੈ, ਕਿਉਂਕਿ ਸਰਕਾਰ ਹਾਲੇ ਤੱਕ ਪਾਲਿਸੀ ਨਹੀਂ ਤਿਆਰ ਕਰ ਸਕੀ। ਮੁੱਖ ਮੰਤਰੀ ਅੱਜ ਵਾਰ-ਵਾਰ ਇਹ ਕਹਿੰਦੇ ਰਹੇ ਹਸਪਤਾਲ ਬਹੁਤ ਜੋੜ ਰਹੇ ਹਾਂ, ਹਸਪਤਾਲ ਬਹੁਤ ਜੋੜ ਰਹੇ ਹਾਂ, ਪਰ ਇਹ ਨਹੀਂ ਦੱਸਿਆ ਕਿ ਕਿਹੜੇ ਹਸਪਤਾਲ ਜੋੜ ਰਹੇ ਹਾਂ। ਸਾਰਾ ਖਾਕਾ ਤਿਆਰ ਆ, ਸਾਰਾ ਖਾਕਾ ਤਿਆਰ ਆ ਕਰਦੇ ਰਹੇ ਆ, ਪਰ ਕਲੀਅਰ ਕੁਝ ਵੀ ਕਰ ਨਹੀਂ ਸਕੇ। ਸਿਰਫ ਕਾਹਲੀ ਕਾਹਲੀ 'ਚ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਦੋ ਜ਼ਿਲ੍ਹੇ, ਇੱਕ ਜ਼ਿਲ੍ਹੇ 'ਚ ਇਲੈਕਸ਼ਨ ਹੈ, ਇੱਕ ਜ਼ਿਲ੍ਹਾ ਨਾਲ ਜੋੜ ਲਿਆ। ਇਸੇ ਤਰ੍ਹਾਂ ਜੋ ਇਹ ਚੱਲ ਰਿਹਾ, ਇਹ ਕਾਹਲੀ ਦੇ ਅੱਗੇ ਟੋਏ ਵਾਲੀ ਗੱਲ ਹੈ। ਇਸੇ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਦੀਆਂ ਮੈਂ ਕੋਈ ਸਕੀਮਾਂ ਜਿਹੜੀਆਂ ਉਹ ਤੁਹਾਡੇ ਸਨਮੁਖ ਰੱਖੂੰਗਾ ਕਿ ਕਿਸ ਕਿਸ ਤਰੀਕੇ ਨਾਲ ਕਿਹੜੀਆਂ-ਕਿਹੜੀਆਂ ਸਕੀਮਾਂ ਕਿਹੜੇ-ਕਿਹੜੇ ਸਮੇਂ ਇਹਨਾਂ ਦੀਆਂ ਫੇਲ ਹੋਈਆਂ, ਜਿਨ੍ਹਾਂ ਦੇ ਵਿੱਚ ਸਭ ਤੋਂ ਮਹੱਤਵਪੂਰਨ ਸਕੀਮਾਂ ਇਹਨਾਂ ਨੇ ਲਿਆਂਦੀ ਕਿ ਅਸੀਂ ਜੀ ਖੇਤੀ ਨੀਤੀ ਲੈ ਕੇ ਆ ਰਹੇ ਹਾਂ, ਹਾਲੇ ਤੱਕ ਨਹੀਂ ਲੈ ਕੇ ਆਉਂਦੀ। ਬੜਾ ਰੌਲਾ ਪਾਇਆ ਖੇਤੀ ਨੀਤੀ ਆ ਰਹੀ ਹੈ, ਉਦਯੋਗ ਨੀਤੀ ਆ ਰਹੀ ਹੈ, ਉਹ ਤੁਹਾਨੂੰ ਦਿਖਾਈ ਨਹੀਂ ਦੇਵੇਗੀ। ਮਾਈਨਿੰਗ ਤੇ ਨੀਤੀ ਆ ਰਹੀ ਹੈ, ਉਹ ਦੇਖ ਲਓ ਮਾਈਨਿੰਗ ਪਾਲਿਸੀ, ਸ਼ਰਾਬ ਪਾਲਿਸੀ, ਮਤਲਬ ਬੜੀਆਂ ਪਾਲਿਸੀਆਂ, ਘਰ ਘਰ ਰਾਸ਼ਨ ਜਿਹੜੀ ਹੈ ਅਸੀਂ ਪਹੁੰਚਾਵਾਂਗੇ, ਹੋਰ ਬੜੀਆਂ ਸਕੀਮਾਂ ਲਿਆਂਦੀਆਂ, ਮੂੰਗੀ ਮੱਕੀ ਤੇ MSP, ਹੋਰ ਵੀ ਤੁਹਾਨੂੰ ਅਸੀਂ ਸਕੀਮਾਂ ਇਹਨਾਂ ਦੀਆਂ ਅਸੀਂ ਨੋਟ ਕੀਤੀਆਂ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਕਿੰਨੀਆਂ ਸਕੀਮਾਂ ਲਿਆਂਦੀਆਂ, ਪਰ ਕਾਮਯਾਬ ਜਿਹੜੀ ਹੈ ਉਹ ਕੋਈ ਸਕੀਮ ਜਿਹੜੀ ਹੈ ਉਸ ਤਰੀਕੇ ਨਾਲ ਨਹੀਂ ਹੋਈ ਜਿਸ ਤਰੀਕੇ ਨਾਲ ਪ੍ਰਚਾਰ ਪ੍ਰਸਾਰ ਕੀਤਾ ਗਿਆ। ਜਿਹੜੀ ਉਸ ਤੋਂ ਅੱਗੇ ਬੱਕਰੀ ਮੁਰਗੀ ਦਾ ਮੁਆਵਜ਼ਾ, ਖੇਤਾਂ ਵਾਲੇ ਡਾਕਟਰ, ਸੋ ਇਹ ਚੀਜ਼ਾਂ ਉਹਨਾਂ ਦੇ ਵਿੱਚੋਂ ਹੀ ਹੈ। ਇਹ ਵੀ ਕਿਤੇ ਲਾਰਾ ਨਾ ਬਣ ਕੇ ਰਹਿ ਜਾਵੇ ਜਿਹੜਾ ਮੁੱਖ ਮੰਤਰੀ ਸਾਹਿਬ ਹੁਣ 10 ਲੱਖ ਵਾਲਾ ਕਾਰਡ ਰਹਿੰਦੇ ਆ, ਉਹ ਵੀ ਕਲੀਅਰ ਨਹੀਂ ਕੀਤਾ ਇਕੱਲੇ ਇਕੱਲੇ ਜੀ ਦਾ 10 ਲੱਖ, 10-10 ਲੱਖ ਦਾ ਬੀਮਾ ਹੋਣਾ ਜਾਂ ਸਾਰੇ ਪਰਿਵਾਰ ਦਾ 10 ਲੱਖ ਦਾ, ਕਿਉਂਕਿ ਕੇਂਦਰ ਸਰਕਾਰ ਦੀ ਜਿਹੜੀ ਸਕੀਮ ਆਯੁਸ਼ਮਾਨ, ਉਹ 'ਚ ਹੈ ਕਿ ਜੀ ਦਾ 5-5 ਲੱਖ ਰੁਪਏ ਦਾ ਬੀਮਾ ਹੈ, ਪਰ ਇਹਦੇ 'ਚ ਕੀ ਹੈ ਉਹ ਹਾਲੇ ਤੱਕ ਕਲੀਅਰ ਨਹੀਂ। ਸੋ ਇਹ ਆਉਣ ਵਾਲੇ ਸਮੇਂ 'ਚ ਕਿਵੇਂ ਕਲੀਅਰ ਹੁੰਦਾ, ਇਹ ਮੁੱਖ ਮੰਤਰੀ ਸਾਹਿਬ ਹੀ ਦੱਸ ਸਕਦੇ ਆ।